ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ ਜੀ ਅੱਜ ਸੌਂ ਵੀ ਚੁੱਕੀ ਹੈ ਰਿਪੋਰਟ ਫੋਲੀਓ ਵੀ ਤੁਹਾਨੂੰ ਬੜੇ ਇੰਪੋਰਟੈਂਟ ਮੈਨੇ। ਸਭ ਤੋਂ ਪਹਿਲਾਂ ਮੈਂ ਪਾਰਟੀ ਹਾਈ ਕਮਾਂਡ ਦਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਇਸ ਲਈ ਇੱਕ ਸਮਝਦੇ ਹੋਏ ਇੰਨੇ ਇੰਪੋਰਟੈਂਟ ਪੰਜਾਬ ਸਰਕਾਰ ਦੇ ਪੋਰਟਫੋਲੀਓਜ਼ ਦਿੱਤੇ ਨੇ ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਪੰਜਾਬ ਦੀ ਜਨਤਾ ਨੂੰ ਹੱਥ ਜੋੜ ਕੇ ਇੱਕ ਭਰੋਸਾ ਦਿਵਾਣਾ ਕਿ ਅਸੀਂ ਪੰਜਾਬ ਦੇ ਜੰਮੇ ਆਂ ਪੰਜਾਬ ਦੇ ਜਾਏ ਆਂ ਔਰ ਪੰਜਾਬ ਸਾਡੇ ਨਸਾਂ ਚ ਬੈੰਦਾ ਅਸੀਂ ਇਸੇ ਧਰਤੀ ਤੇ ਜੰਮੇ ਏਸੀ ਧਰਤੀ ਤੇ ਵੱਡੇ ਹੋਏ ਇਸੇ ਧਰਤੀ ਤੇ ਅਸੀਂ ਚਲੇ ਜਾਣਾ ਸੋ ਇਸ ਕਰਕੇ ਅਸੀਂ ਬੜੀ ਇਮਾਨਦਾਰੀ ਨਾਲ ਸੱਚੀ ਸੁੱਚੀ નિષ્ઠਾ ਦੇ ਨਾਲ ਅਸੀਂ ਇਸ ਪੰਜਾਬ ਦੀ ਸੇਵਾ ਕਰਾਂਗੇ ਦੇਖੋ ਹੁਣ ਪਿੱਛੇ ਇਹਨੂੰ ਜਦੋਂ ਵਿਧਾਨ ਸਭਾ ਦਾ ਸੈਸ਼ਨ ਹੋਇਆ ਉਹਦੇ ਚ ਅਸੀਂ ਇੱਕ ਫੈਸਲਾ ਲੱਤਾ ਮੁੱਖ ਮੰਤਰੀ ਸਾਹਿਬ ਨੇ ਸਪੈਸ਼ਲ ਕਿਹਾ ਕਿ ਆਪਾਂ ਜਿਹੜੀਆਂ ਪੰਚਾਇਤੀ ਚੋਣਾਂ ਨੇ ਉਹ ਸਿੰਬਲ ਤੇ ਨਹੀਂ ਹੋਣ ਦੇਣੀਆਂ ਕਰਾਣੀਆਂ ਨਹੀਂ ਹੈਗੀਆਂ ਉਹਦਾ ਇੱਕ ਕਾਰਨ ਹੈ ਬਹੁਤ ਵੱਡਾ ਜਦੋਂ ਸਿੰਬਲ ਤੇ ਇਲੈਕਸ਼ਨ ਹੁੰਦੀ ਹੈ ਪਿੰਡਾਂ ਚ ਧੜੇਵਾਦੀ ਵੱਜ ਜਾਂਦੀ ਹੈ ਤੇ ਧੜੇਵਾਦੀ ਵਧਨ ਕਰਕੇ ਆਪਸ ਦੇ ਵਿੱਚ ਉੱਥੇ ਫਿਰ ਵੈਰ ਵਿਰੋਧਵਾਦ ਆ। ਸੋ ਡਵੈਲਪਮੈਂਟ ਦੇ ਵਿੱਚ ੜਿੱਕਾ ਵੀ ਬਣਦਾ ਕਿਉਂਕਿ ਸਰਬਸੰਮਤੀ ਨਾਲ ਸਰਪੰਚ ਨਹੀਂ ਚੁਣੇ ਜਾਂਦੇ। ਹੁਣ ਜਦੋਂ ਸਿੰਬਲ ਤੇ ਇਲੈਕਸ਼ਨ ਨਹੀਂ ਹੋਊਗੀ ਤਾਂ ਸਰਬਸੰਮਤੀ ਨਾਲ ਸਰਪੰਚ ਚੋਣਨ ਦੀ ਜਿਹੜੀ ਧਾਰਾ ਉਹ ਬਹੁਤ ਜ਼ਿਆਦਾ ਇਨਕਰੀਜ਼ ਹੋ ਜੂਗੀ ਜਿਹਦੇ ਨਾਲ ਇੱਕ ਤਾਂ ਪਿੰਡਾਂ ਦੇ ਉਹ ਵੈਸੀ 5 ਲੱਖ ਰੁਪਏ ਦੀ ਜਿਹੜੇ ਪਿੰਡ ਚ ਸਰਬਸੰਮਤੀ ਹੋ ਗਈ 5 ਲੱਖ ਰੁਪਏ ਦੀ ਗ੍ਰਾਂਟ ਵੈਸੀ ਮਿਲ ਜਾਣੀ ਹੈ ਐਕਸਟਰਾ ਤੇ ਦੂਸਰੀ ਇੱਕ ਭਾਈਚਾਰਕ ਜਿਹੜੀ ਸਾਂਝ ਆ ਉਹ ਵੀ ਬਣੂਗੀ ਉਹਦਾ ਵੀ ਮਾਹੌਲ ਕ੍ਰੀਏਟ ਹੋਊਗਾ ਤੀਸਰਾ ਮੈਂ ਤੁਹਾਡੇ ਮਾਧਮ ਨਾਲ ਇੱਕ ਗੱਲ ਉਹ ਹੋਰ ਕਹਿਣੀ ਚਾਹਨਾ ਕਿ ਪਿੰਡਾਂ ਦਾ ਸਰਪੰਚ ਉਹ ਚੁਣਿਆ ਜਾਣਾ ਚਾਹੀਦਾ ਜਿਹਦੇ ਕੋਲ ਸਭ ਤੋਂ ਵੱਡੀ ਗੱਲ ਆ ਸਮਾਂ ਹੋਵੇ ਆਪਣੇ ਪਿੰਡ ਲਈ ਜਿਹੜਾ ਪਿੰਡ ਨੂੰ ਪਿਆਰ ਕਰਦਾ ਹੋਵੇ ਸਰਪੰਚ ਬਣਨਾ ਜਿਤਨਾ ਵੱਡੀ ਗੱਲ ਨਹੀਂ ਹੁੰਦੀ ਸਭ ਮੋੜਿਆਂ ਤੇ ਆ ਜਾਂਦੀ ਹੈ ਫਿਰ ਉਹਨੂੰ ਨਿਭਾਣ ਲਈ ਸਮਾਂ ਕੱਢਣਾ ਬਹੁਤ ਜ਼ਰੂਰੀ ਹੈ ਬਹੁਤ ਸਾਰੀਆਂ ਪੰਜਾਬ ਸਰਕਾਰ ਦੀਆਂ ਕੇਂਦਰ ਸਰਕਾਰ ਦੀਆਂ ਇਹ ਜਿਹੜੀਆਂ ਸਕੀਮਾਂ ਹੁੰਦੀਆਂ ਜਿਹੜੀਆਂ ਦਫ਼ਤਰਾਂ 'ਚ ਆ ਕੇ ਵਾਪਸ ਮੁੜ ਜਾਂਦੀਆਂ ਪਿੰਡਾਂ ਤੱਕ ਨਹੀਂ ਪਹੁੰਚ ਸਕਦੀਆਂ ਸੋ ਅਸੀਂ ਅਫਸਰਾਂ ਨੂੰ ਵੀ ਉਸ ਲੈਵਲ ਤੱਕ ਮਤਲਬ ਕਿ ਉਹਨਾਂ ਨੂੰ ਉਹਦੇ ਚ ਲੈ ਕੇ ਆਵਾਂਗੇ ਮੋਸ਼ਨ ਚ ਲੈ ਕੇ ਆਵਾਂਗੇ ਕਿ ਇਹ ਜਿਹੜੀ ਸਕੀਮਾਂ ਨੇ ਇਹ ਪਿੰਡਾਂ ਤੱਕ ਡਿਲੀਵਰ ਹੋਣੀਆਂ ਚਾਹੀਦੀਆਂ ਪਰ ਮੈਂ ਇਹਦੇ ਮਾਧਿਅਮ ਦੇ ਨਾਲ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨਵੇਂ ਸਰਪੰਚ ਚੁਣੇ ਜਾਣਗੇ ਉਹਨਾਂ ਦੇ ਮਾਧਿਅਮ ਨਾਲ ਇੱਕ ਬੇਨਤੀ ਇਹ ਵੀ ਤੁਹਾਨੂੰ ਮਤਲਬ ਕਿ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹਨਾ ਕਿ ਉਹਨਾਂ ਨੂੰ ਵੀ ਆਪਣੇ ਦਫ਼ਤਰਾਂ ਦੇ ਨਾਲ ਰਸਤਾ ਵੱਧ ਤੋਂ ਵੱਧ ਰੱਖਣਾ ਚਾਹੀਦਾ ਬੀਡੀਪੀਓ ਦਫ਼ਤਰਾਂ ਦੇ ਨਾਲ ਤਾਂ ਜੋ ਜਿਹੜੀਆਂ ਸਕੀਮਾਂ ਆਣ ਗਈਆਂ ਇਹਨਾਂ ਦਾ ਵੱਧ ਤੋਂ ਵੱਧ ਲਾਹਾ ਲੁਟਾਇਆ ਜਾ ਸਕੇ ਇਲੈਕਸ਼ਨ ਚ ਲਾ ਐਂਡ ਆਰਡਰ ਦੀ ਸਥਿਤੀ ਕਾਫੀ ਰੇਂਜੀ ਹੈ ਨਹੀਂ ਨਹੀਂ ਕੋਈ ਲਾ ਐਂਡ ਆਰਡਰ ਦੀ ਸਥਿਤੀ ਖਰਾਬ ਨਹੀਂ ਬਿਲਕੁਲ ਮਹਫੂਜ਼ ਹੈ ਔਰ ਮੈਂ ਇੱਕ ਗੱਲ ਦੂਰ ਦੱਸਣੀ ਚਾਹੁੰਦਾ ਬਈ ਲਾ ਐਂਡ ਆਰਡਰ ਦੇ ਉੱਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਬੜੇ ਵਿਜੀਲੈਂਟ ਨੇ ਕੋਈ ਟੈਨਸ਼ਨ ਲੈਣ ਦੀ ਜਰੂਰਤ ਨਹੀਂ ਮੈਂ ਖੁਦ ਵੀ ਦੇਖੋ ਇੰਡਸਟਰੀਲਿਸਟਾਂ ਔਰ ਡੇ ਵਾਂ ਤੋਂ ਇੰਡਸਟਰੀ ਨਾਲ ਜੁੜੇ ਹੋਇਆ ਹਾਂ ਸੋ ਮ 15 ਸਾਲ ਤੋਂ ਮੈਂ ਪੋਲਿਟਿਕਸ ਦੇ ਵਿੱਚ ਸਿਆਸਤ ਦੇ ਵਿੱਚ ਹਾਂ ਸੋ ਇਸ ਕਰਕੇ ਮੈਨੂੰ ਪਿੰਡਾਂ ਦੇ ਨਾਲ ਮੈਂ ਬਹੁਤ ਜੁੜਿਆ ਹੋਇਆ ਮੈਨੂੰ ਪਿੰਡਾਂ ਦੀ ਦਿੱਕਤ ਦਾ ਵੀ ਪਤਾ ਹੈ ਸੋ ਮੇਰੀ ਤਾਂ ਇੰਡਸਟਰੀ ਵੀ ਪਿੰਡ ਦੇ ਵਿੱਚ ਹੈ ਇਸ ਕਰਕੇ ਮੈਨੂੰ ਵੈਸੇ ਵੀ ਮਤਲਬ ਉੱਥੇ ਆਣ ਜਾਣ ਦਾ ਮੌਕਾ ਮਿਲਦਾ ਸੋ ਪਿੰਡਾਂ ਦੇ ਨਾਲ ਪਿੰਡਾਂ ਦੇ ਵਿੱਚ ਇੰਡਸਟਰੀ ਹੋਣ ਕਰਕੇ ਮੈਨੂੰ ਇੰਡਸਟਰੀ ਬਾਰੇ ਵੀ ਇੰਨਾ ਚੰਗੀ ਤਰ੍ਹਾਂ ਪਤਾ ਕਿ ਇੰਡਸਟਰੀਲਿਸਟ ਨੂੰ ਰੋਜ਼ਮਰਹ ਦੀ ਜ਼ਿੰਦਗੀ 'ਚ ਕੀ ਦਿੱਕਤਾਂ ਦਰਪੇਸ਼ ਆ ਰਹੀਆਂ ਨਵੀਂ ਇੰਡਸਟਰੀ ਲਈ ਤਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਮਾਨ ਜੀ ਬੜੇ ਤਤਪਰ ਹੋ ਕੇ ਲੱਗੇ ਹੋਏ ਆ ਨਵੀਂ ਇੰਡਸ ਬਹੁਤ ਸਾਰੇ ਨਵੇਂ ਪਲਾਂਟ ਆ ਰਹੇ ਨੇ ਐਮਓਯੂਸ ਸਾਈਨ ਹੋਏ ਨੇ ਅਸੀਂ ਪੁਰਾਣੀ ਇੰਡਸਟਰੀ ਲਈ ਵੀ ਜਿਹੜੀਆਂ ਜਿਹੜੀਆਂ ਕਿਤੇ ਕੋਈ ਦਿੱਕਤਾਂ ਦਾ ਦਰ ਪੇ ਇਸ਼ਾਰੀਆਂ ਆਉਣੀਆਂ ਉਹਦੇ ਲਈ ਵੀ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਕੇ ਉਹਦਾ ਨਿਵਾਰਣ ਕਰਾਂਗੇ ਹੱਲ ਕਰਾਂਗੇ ਅਸੀਂ ਆਪਣੀ ਜੀ ਜਾਨ ਲਾ ਕੇ ਪਰਫਾਰਮੈਂਸ ਕਰਾਂਗੇ ਜੀ ਪੜ੍ਹੇ ਲਿਖੇ ਇਨਸਾਨ ਆ ਅਸੀਂ ਸਾਨੂੰ ਹਰ ਤਰ੍ਹਾਂ ਦੀਆਂ ਦਿੱਕਤਾਂ ਵੀ ਸਮਝ ਆਉਂਦੀਆਂ ਸਾਨੂੰ ਅਸੀਂ ਸਾਨੂੰ ਇਹ ਵੀ ਸਮਝ ਆਉਂਦੀ ਹੈ ਕਿ ਅਸੀਂ ਪੰਜਾਬ ਦੇ ਨਾਲ ਜੋ ਵਾਅਦੇ ਕਰਕੇ ਆਏ ਆਂ ਜੋ ਪੰਜਾਬ ਦੀ ਜਨਤਾ ਨਾਲ ਵਾਅਦੇ ਕੀਤੇ ਆ ਅਸੀਂ ਉਹਨਾਂ ਤੇ ਖਰਾ ਉਤਰਨਾ ਹੈ ਤਾਂ ਹੀ ਅਸੀਂ 2027 ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਨੂੰ ਰਿਪੀਟ ਕਰ ਸਕੀ ਹੈ